ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਅੱਜ ਰਾਤ ਦਾ ਸਮਾਂ ਹੋ ਗਿਆ ਵਾ ਤੇ ਆਪਾਂ ਸਾਰੇ ਜਥੇ ਦੇ ਰੂਪ ਦੇ ਵਿੱਚ ਕਿਸਾਨ ਜਿਹੜੇ ਨੇ ਉੱਥੇ ਮੋਰਚੇ ਤੇ ਜਾ ਰਹੇ ਨੇ ਤੇ ਉੱਥੋਂ ਹਾਜ਼ਰੀ ਲਵਾ ਕੇ ਆ ਵੀ ਰਹੇ ਨੇ। ਨਾਲ ਦੀ ਨਾਲ ਜਿੱਥੇ ਕਿ ਰੈਗੂਲਰ ਤਕਰੀਬਨ ਜਿੰਨੀਆਂ ਕੁ ਮੀਡੀਆ ਦੱਸ ਰਿਹਾ ਸੀ ਕਿ ਵੱਡੀਆਂ ਵੱਡੀਆਂ ਲੇਅਰਾਂ ਲਾ ਤੇ ਵੱਡੀਆਂ ਵੱਡੀਆਂ ਲੇਅਰਾਂ ਲਾ ਦਿੱਤੀਆਂ ਹੋਈਆਂ ਨੇ, ਉਹਨਾਂ ਨੇ ਵੀ ਬੈਰੀਕੇਡਿੰਗ ਬਹੁਤ ਜ਼ਿਆਦਾ ਕੀਤੀ ਹੈ। ਉਹ ਪੰਜਾਬ ਦੀ ਨੌਜਵਾਨੀ ਸਾਰੀ ਬੈਰੀਕੇਡਿੰਗ ਤਕਰੀਬਨ ਹਟਾ ਦਿੱਤੀ ਹੈ। ਸ਼ਾਇਦ ਇੱਕ ਜਾਂ ਅੱਧੀ ਲੇਅਰ ਕੋਈ ਹੈਗੀ ਅੱਗੇ ਲੱਗੀ, ਤਾਂ ਉਹਦੇ ਉੱਤੇ ਜੋ ਹਰਿਆਣਾ ਪੁਲਿਸ ਦੀ ਜੋ ਚੱਲਣ ਡਿਆ ਉੱਥੇ ਮੋਰਚਾ ਚੱਲਣ ਡਿਆ ਵਾ ਤੇ ਪੁਲਿਸ ਕਾਫੀ ਤੈਨਾਤ ਕੀਤੀ ਹੈ ਤੇ ਉਹਦੇ ਵਿੱਚ ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ, ਰਬੜ ਦੀਆਂ ਗੋਲੀਆਂ ਵੀ ਮਾਰੀ ਜਾ ਰਹੀਆਂ ਤੇ ਨਾਲ ਦੀ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਬੜੇ ਖਤਰਨਾਕ ਤਰੀਕੇ ਦੇ ਨਾਲ ਸਿੱਧੀ ਫਾਇਰਿੰਗ ਕੀਤੀ ਜਾਂਦੀ ਉਹਦੀ ਤੇ ਬਹੁਤ ਜ਼ਿਆਦਾ ਯਾਨੀ ਕਿ ਧੂੰਆਂ ਹੀ ਧੂੰਆਂ ਕੀਤਾ ਵਾ। ਕੁਦਰਤੀ ਤੌਰ ਤੇ ਜੇ ਜਿੰਨਾ ਬਾਰਡਰ ਖਾਲੀ ਹੋਇਆ ਵਾ, ਹਵਾ ਚੱਲਦੀ ਹੈ, ਹਵਾ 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 ਚੱਲਦੀ ਹੈ ਉਧਰ ਨੂੰ ਤੇ ਹਵਾ ਕਰਕੇ ਉਹਦਾ ਧੂੰਆਂ ਜਿਹੜਾ ਵਾ ਬਹੁਤਾ ਅਸਰ ਨਹੀਂ ਕਰਦਾ, ਪਰ ਬਹੁਤ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਛੱਡ ਛੱਡ ਕੇ ਤੇ ਇਹਨਾਂ ਨੂੰ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੰਨਾ ਕਿ ਏਰੀਆ ਕਵਰ ਕੀਤਾ ਵਾ ਉਹ ਸਾਰਾ ਨੌਜਵਾਨ ਨੇ ਤੇ ਕਿਸਾਨਾਂ ਨੇ, ਮਜ਼ਦੂਰਾਂ ਨੇ ਉੱਥੇ ਮੱਲ ਕੇ ਰੱਖਿਆ ਜਥਿਆਂ ਦੇ ਰੂਪ ਦੇ ਵਿੱਚ। ਵਾਰ-ਵਾਰ ਇੱਥੋਂ ਨਿਕਲਦੇ ਨੇ, ਜਾਂਦੇ ਨੇ, ਆਉਂਦੇ ਨੇ, ਪਰ ਬਿਲਕੁਲ ਉੱਥੇ ਚਟਾਨ ਵਾਂਗੂ ਜਥੇਬੰਦੀਆਂ ਤੇ ਨੌਜਵਾਨ ਜਿੰਨੇ ਵੀ ਸਾਡੇ ਵੀਰ ਨੇ ਸਾਰੇ ਉੱਥੇ ਅੜ ਕੇ ਬੈਠੇ ਨੇ। ਉਹ ਬਾਕੀ ਵੀਰਾਂ ਅੱਗੇ ਬੇਨਤੀ ਹੈ ਕਿ ਭਈ ਜੇ ਗੱਲ ਪੰਜਾਬ ਦੀ ਹੈ, ਗੱਲ ਨਸਲਾਂ ਤੇ ਫਸਲਾਂ ਦੀ ਹੈ, ਤੇ ਸਾਰੇ ਜਿੱਥੇ ਪੰਜਾਬ ਇਕੱਠਾ ਹੋਇਆ ਵਾ, ਬਾਕੀ ਵੀਰਾਂ ਅੱਗੇ ਚਲੋ ਪਿੰਡਾਂ ਦੇ ਵਿੱਚੋਂ ਵੀ ਫੋਨ ਆ ਰਹੇ, ਜਿਹਦੇ ਕਰਕੇ ਹੁਣ ਆਪਾਂ ਉੱਧਰੋਂ ਆਏ ਸੀਗੇ, ਦੁਪਹਿਰ ਦੇ ਉੱਥੇ ਗਏ ਸੀਗੇ, ਉੱਥੋਂ ਵਾਪਸ ਸਾਰੇ ਮੁੜੇ ਆ ਤੇ ਵਾਪਸ ਦੂਸਰੇ ਜਥੇ ਵੀ ਉੱਥੇ ਜਿਹੜੇ ਉਹ ਜਾ ਰਹੇ ਨੇ। ਤੇ ਬਾਕੀ ਅੱਗੇ ਵੀ ਬੇਨਤੀ ਹੈ ਕਿ ਭਾਈ ਜਿੱਦਾਂ ਵੀ ਹੋ ਸਕਦਾ ਆਪਾਂ ਇੱਥੇ ਪਹੁੰਚਣਾ ਵਾ, ਇਸ ਮੋਰਚੇ ਨੂੰ ਸਫਲਤਾ ਵੱਲ ਲੈ ਕੇ ਜਾਣਾ ਵਾ। ਸਿਰ ਧੜ ਦੀ ਬਾਜੀ ਜਿਹੜੀ ਹੈ ਇਹ ਕਿਸਾਨ ਤੇ ਮਜ਼ਦੂਰ ਲਾ ਕੇ ਬੈਠੇ ਨੇ। ਸਾਡੇ ਆਗੂ ਵੀ ਸਰਵਨ ਸਿੰਘ ਪੰਧੇਰ, ਸੁਖਵਿੰਦਰ ਸਿੰਘ ਚੌਟਾਲਾ, ਸਾਰੇ ਤਕਰੀਬਨ ਜਿੰਨੇ ਵੀ ਸਾਡੇ ਇਸ ਮੋਰਚੇ ਦੇ ਮੋਹਰੀ ਨੇ ਉਹ ਸਾਰੇ ਬਿਲਕੁਲ ਆਪ ਅੱਗੇ ਜਾ ਕੇ ਲੜ ਰਹੇ ਨੇ, ਅੱਗੇ ਅੱਗੇ ਜਾ ਕੇ ਮੇਨ ਮੋਰਚੇ ਦੇ ਵਿੱਚ ਉਹ ਆਪ ਖੜ੍ਹੇ ਨੇ ਤੇ ਜਿੱਥੇ ਬਹੁਤ ਜ਼ਿਆਦਾ ਫਾਇਰਿੰਗ ਵਗੈਰਾ ਹੋ ਰਹੀ ਹੈ। ਪਰ ਐਉਂ ਲੱਗਦਾ ਜਿੱਦਾਂ ਇਹ ਹਿੰਦ ਤੇ ਪਾਕਿਸਤਾਨ ਦੀ ਲੜਾਈ ਹੋ ਰਹੀ, ਉੱਪਰ ਜਹਾਜ਼ ਵੀ ਲੰਘਣ ਡਏ ਨੇ, ਡਰੋਨ ਵੀ ਆਉਂਦੇ ਨੇ, ਜਿਹਦੇ ਵਿੱਚ ਇੱਕ ਦੱਸਦੀ ਹੈ ਕਿ ਡਰੋਨ ਆ ਆ ਰਿਹਾ ਸੀਗਾ ਤੇ ਉਹ ਇੱਕ ਡਰੋਨ ਜਿਹੜਾ ਉਹਨੂੰ ਉਤਾਰ ਲਿਆ ਬਾਅਦ 'ਚ। ਉਸ ਤੋਂ ਬਾਅਦ ਹੁਣ ਡਰੋਨ ਤੇ ਡਰੋਨ ਰਾਹੀਂ ਤੇ ਬੰਬ ਨਹੀਂ ਸੁੱਟੇ ਜਾ ਰਹੇ, ਪਰ ਸਿੱਧੇ ਉਹਦੇ ਨਾਲ ਰਫਲ ਰਾਹੀਂ ਜਿਹੜੀ ਫਾਇਰਿੰਗ ਹੈ ਉਹ ਕੀਤੀ ਜਾਂਦੀ ਹੈ। ਤੇ ਬਾਕੀ ਉੱਦਾਂ ਕਾਫੀ ਨੌਜਵਾਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਨੇ ਤੇ ਬਾਕੀ ਠੀਕ ਠਾਕ ਚੱਲਣ ਮੋਰਚਾ ਚੱਲਣ ਡਿਆ, ਚੜ੍ਹਦੀ ਕਲਾ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।